ਆਓ ਜੀ, ਜੀ ਆਇਆਂ ਨੂੰ। ਹੋਰ ਠੀਕ ਹੋ ਜੀ ਸਾਰੇ? ਹੋਰ ਜੀ, ਚੱਲ ਬਾਬਾ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਆਪਾਂ ਆ ਗਏ ਸੀਗੇ ਜੀ ਬਾਬੇ ਵਡਭਾਗ ਸਿੰਘ ਦੇ ਹਿਮਾਚਲ ਪ੍ਰਦੇਸ਼। ਜੀ ਆਪਾਂ ਸ਼ੁਰੂ ਕਰਨ ਲੱਗੇ ਆਪਾਂ ਆਪਣਾ ਅੱਜ ਦਾ ਵਲੌਗ। ਜੇ ਆਪਣਾ ਵਲੌਗ ਵਧੀਆ ਲੱਗਦਾ ਹੁੰਦਾ ਵੀਰ ਜੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਐਨੇ ਨਾਲ ਹੌਸਲਾ ਜਿਹਾ ਹੋ ਜਾਂਦਾ ਕਿ ਕੋਈ ਸਾਨੂੰ ਵੀ ਚਾਰ ਬੰਦੇ ਜਾਣਦੇ ਆ। ਜ਼ਰੂਰ ਕਰਿਆ ਕਰੋ ਵੀਰ ਵੱਧ ਚੜ੍ਹ ਕੇ। ਆਪਾਂ ਆ ਗਏ ਸੀ ਬਾਬੇ ਵਡਭਾਗ ਸਿੰਘ ਜੀ ਦੇ। ਉਹ ਬੋਰਡ ਲੱਗਿਆ ਪਿਆ, ਦਿਖਾਉਣਾ ਤੁਹਾਨੂੰ। ਆਹ ਦੇਖ ਲਓ ਜੀ, ਪਹਾੜੀ ਏਰੀਏ ਦੇ ਵਿੱਚ ਚਿੜੀਆਂ ਦੀ ਚੀਂ ਚੀਂ ਕਿੰਨੀ ਸੋਹਣੀ ਲੱਗਦੀ ਹੈ ਤੇ ਕਿੰਨੀ ਪਿਆਰੀਆਂ ਆਵਾਜ਼ਾਂ ਆਉਂਦੀਆਂ ਤੇ ਬਹੁਤ ਹੀ ਖੂਬਸੂਰਤ ਲੱਗਦੀਆਂ ਪਹਾੜੀ ਏਰੀਏ 'ਚ, ਤੇ ਆਪਣੇ ਵੀ ਬਹੁਤ ਸੋਹਣੀਆਂ ਲੱਗਦੀਆਂ।
ਪਹਾੜੀ ਏਰੀਆ।
ਚੀਂ ਚੀਂ ਦੀ ਆਵਾਜ਼ ਬਹੁਤ ਹੀ ਸੋਹਣੀ ਲੱਗਦੀ ਹੈ ਤੇ ਬਹੁਤ ਹੀ ਵਧੀਆ ਲੱਗਦੀ ਹੈ ਜੀ।
ਹਾਂ, ਬਾਬੇ ਵਡਭਾਗ ਸਿੰਘ ਜੀ, ਹਿਮਾਚਲ ਪ੍ਰਦੇਸ਼, ਆਪਣੀ ਗੱਡੀ ਸੀ।
ਤੁਸੀਂ ਵੀ ਦੱਸਿਓ ਸ਼ੇਅਰ ਕਰਕੇ ਤੇ ਲਾਈਕ ਕਮੈਂਟ ਕਰਕੇ। ਆ ਚੱਲੀਏ ਸੜਕ ਬਾਬੇ ਵਡਭਾਗ ਸਿੰਘ ਜੀ ਦੇ। ਤੇ ਆਹ ਇਧਰੋਂ ਬੋਰਡ ਆਉਂਦਾ ਹੈਗਾ। ਆਹ ਸੀ ਬਾਬਾ ਵਡਭਾਗ ਸਿੰਘ ਜੀ ਦਾ ਬੋਰਡ। ਆਹ ਦੇਖੋ, ਆਉਂਦੀ ਹੈ ਸਮਝ ਨਾ ਇੱਧਰ। ਹਾਂਜੀ, ਹੋਰ ਠੀਕ ਹੋ ਜੀ ਸਾਰੇ? ਬਾਈ ਜੀ, ਆਪਾਂ ਆ ਗਏ ਸੀਗੇ ਹਿਮਾਚਲ ਪ੍ਰਦੇਸ਼, ਹਿਮਾਚਲ ਪ੍ਰਦੇਸ਼ ਦੇ ਵਿੱਚ। ਹਾਂਜੀ, ਹੋਰ ਠੀਕ ਹੋ ਜੀ? ਚੱਲ ਮਿਲਦੇ ਹਾਂ ਅੱਗੇ ਜਾ ਕੇ, ਦਿਖਾਉਣੇ ਨਾਲੇ ਬਾਬੇ ਦੀ ਜਗ੍ਹਾ ਤੁਹਾਨੂੰ। ਠੀਕ ਹੈ ਜੀ, ਬਾਏ।
ਜੈ ਹੋ ਬਾਬਾ ਜੀ, ਮਿਹਰ ਕਰੇ ਬਾਬਾ ਜੀ। ਅਮਨਦੀਪ ਦੇ ਨਾਮ ਦੀ ਅਰਦਾਸ ਹੈ ਬਾਬਾ ਜੀ, ਤੇ ਬੱਚੇ ਦੇ ਵਧੀਆ ਘਰ ਚ ਸੰਜੋਗ ਜੋੜਨ ਤੇ ਜਲਦ ਤੋਂ ਜਲਦ ਜੋੜੀ ਬਣਾਓ ਬਾਬਾ ਜੀ। ਤੇ ਜਦੋਂ ਜੋੜੀ ਬਣ ਜਾਏਗੀ ਬਾਬਾ ਜੀ, ਤੇ ਤੁਹਾਡੇ ਦਰ ਤੇ ਖੁਸ਼ੀ ਖੁਸ਼ੀ ਆਉਣਗੇ ਬਾਬਾ ਜੀ। ਤੇ ਧਾਰ ਤੇ ਇਸ਼ਨਾਨ ਕਰਕੇ ਆ ਰਹੇ ਬਾਬਾ ਜੀ, ਤੇ ਇਹਨਾਂ ਦੀ ਹਾਜ਼ਰੀ ਪ੍ਰਵਾਨ ਕਰੋ ਤੇ ਆਸ ਮੁਰਾਦ ਪੂਰੀ ਕਰੋ ਤੇ ਯਾਤਰਾ ਸਫਲ ਕਰੋ। ਜੈ ਬਾਬਾ ਨਾਰ ਸਿੰਘ। ਜੈ ਹੋ ਬਾਬਾ ਜੀ, ਮਿਹਰ ਕਰੇ ਬਾਬਾ ਜੀ। ਲਾਲੇ ਦੇ ਨਾਮ ਦੀ ਅਰਦਾਸ ਹੈ ਬਾਬਾ ਜੀ, ਤੇ ਇਹਨਾਂ ਦੇ ਘਰ ਪਰਿਵਾਰ ਤੇ ਸੁੱਖ ਸ਼ਾਂਤੀ ਰੱਖੇ, ਦੁੱਖਾਂ ਦੇ ਨਾਸ਼ ਕਰੇ, ਸੁੱਖਾਂ ਦੇ ਵਾਸ ਕਰੇ ਤੇ ਕੰਮਾਂ ਕਾਰਾਂ 'ਚ ਵਾਧੇ ਕਰੇ ਤੇ ਚੜ੍ਹਦੀ ਕਲਾ ਕਰੇ। ਜੈ ਬਾਬਾ ਨਾਰ ਸਿੰਘ। ਜੈ ਹੋ ਬਾਬਾ ਜੀ। ਹਰਪਤ ਤੇ ਨੂਰ ਦੇ ਨਾਮ ਤੇ ਅਰਦਾਸ ਹੈ ਬਾਬਾ ਜੀ, ਤੇ ਬੱਚਿਆਂ ਨੂੰ ਬਾਬਾ ਜੀ ਅਕਲ ਦਾਨ ਬਖਸ਼ਿਓ, ਵਿਦਿਆ ਦਾਨ ਬਖਸ਼ਿਓ ਤੇ ਤੰਦਰੁਸਤੀਆਂ।
ਹਾਂਜੀ, ਆ ਇੱਥੇ ਜਟਾਵਾਂ ਉਤਾਰੀਆਂ ਜਾਂਦੀਆਂ ਧੌਲੀ ਧਰ ਦੇ ਇੱਥੇ। ਅਸੀਂ ਇੱਥੇ ਜਟਾਵਾਂ ਉਤਾਰਦੇ ਆ, ਇੱਥੇ ਜਟਾਵਾਂ। ਆਹ ਲੋਕ ਇੱਥੇ ਘਰ ਬਣਾਈ ਜਾਂਦੇ ਆ, ਕਹਿੰਦੇ ਸਾਡੇ ਘਰ ਵਧੀਆ ਬਣ ਜਾਣ। ਆਹ ਲੱਗੇ ਪਏ ਘਰ ਬਣਾਉਣ। ਹਾਂਜੀ, ਬਣਾਈ ਜਾਂਦੇ ਘਰ, ਕਹਿੰਦੇ ਸਾਡੇ ਘਰ ਵਧੀਆ ਬਣ ਜਾਣ। ਪੂਰੇ ਲੱਗੇ ਪਏ ਆ ਬਣਾਉਣ।
ਹੋਵੇ ਪੈਲਸਾਂ ਦੇ ਵਿੱਚ ਬਹਿ ਕਰੋ, ਉੱਥੇ ਵਿਸਕੀ ਚੱਲਦੀ ਹੁੰਦੀ, ਪੂਰਾ ਰੱਜ ਕੇ ਆਇਆ ਕਰੋ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਆਹ ਦੇਖ ਲਓ ਜੀ, ਆਹ ਬੰਦਾ ਬਹੁਤ ਘੈਂਟ ਬੰਦਾ ਸੀਗਾ। ਇਹ ਆਪਣਾ ਬਣ ਗਿਆ ਆੜੀ ਪੱਕਾ ਅਤੇ ਬਹੁਤ ਹੀ ਘੈਂਟ ਬੰਦਾ, ਬਹੁਤ ਗੁੱਡ ਬੰਦਾ। ਆ ਬੈਠੇ ਸਾਰੇ ਬੰਦੇ ਇਹ ਥੱਲੇ ਜਿੱਥੋਂ ਧੌਲੀ ਧਾਰ ਤੋਂ ਇਸ਼ਨਾਨ ਕਰਕੇ ਆਉਣੇ ਆ। ਆ ਗਏ ਸੀ ਉੱਪਰ, ਕਰਨ ਲੱਗੇ ਸੀ ਆਰਾਮ। ਸਾਰੇ ਜਣੇ ਇਕੱਠੇ ਉੱਠ ਕੇ ਬੈਠ ਕੇ, ਕਈ ਸੌਂ ਗਏ ਸੀਗੇ ਅਤੇ ਕਈ ਜਣਿਆਂ ਨੂੰ ਮੁੜ ਕੇ ਉਦੋਂ ਬਾਅਦ 'ਚ ਆਰਾਮ ਜਦੋਂ ਕਰ ਲਿਆ, ਉਦੋਂ ਉਠਾ ਲਿਆ ਵੀ ਚੱਲੋ ਭਾਈ, ਪਾਉਣੇ ਆ ਚਾਲੇ। ਇਹ ਤੋਂ ਬਾਅਦ ਪਾਵਾਂਗੇ ਚਾਲੇ ਅਤੇ ਚੱਕਾਂਗੇ ਸਾਰਾ ਸਮਾਨ ਅਤੇ ਆਹ ਤੁਹਾਨੂੰ ਦਿਖਾਉਣੇ, ਅੱਗੇ ਲੈ ਕੇ ਚੱਲਦੇ ਆਪਾਂ ਸਮਾਨ। ਆ ਜਿਹੜੇ ਗੱਦੇ ਗੁੱਦੇ ਆ ਸਾਰੇ ਜਮ੍ਹਾਂ ਕਰਾਉਣੇ ਆ। ਉਦੋਂ ਬਾਅਦ ਸਾਰੇ ਜਮ੍ਹਾਂ ਜੁਮ੍ਹਾਂ ਕਰਾ ਕੇ ਫੇਰ ਪਾਵਾਂਗੇ ਚਾਲੇ ਪਿੰਡ ਨੂੰ। ਅਤੇ ਸਾਰਿਆਂ ਨੇ ਹੁਣ ਆ ਆ ਗਿਆ ਆਪਣਾ ਭਰਾ, ਵੱਡਾ ਵੀਰ ਆਪਣਾ, ਚੱਕ ਲਏ ਸਾਰਿਆਂ ਨੇ ਗੱਦੇ ਅਤੇ ਹੋਰ ਸਮਾਨ ਸੀ ਇਹ ਕਰਾਉਣਾ ਗੁਰਦੁਆਰਾ ਸਾਹਿਬ ਦੇ ਵਿੱਚ ਜਮ੍ਹਾਂ। ਉਦੋਂ ਬਾਅਦ ਜਮ੍ਹਾਂ ਜੁਮ੍ਹਾਂ ਕਰਾ ਕੇ ਫਿਰ ਕੁਛ ਲਵਾਂਗੇ ਆਪਾਂ ਬਾਜ਼ਾਰ ਦੇ ਵਿੱਚੋਂ ਸਮਾਨ। ਆ ਚੱਲ ਪਏ ਸਾਰੇ, ਆ ਗਏ। ਆਹ ਵੀ ਬੰਦਾ ਵਧੀਆ ਸੀਗਾ, ਉਹ ਵੀ ਬੰਦਾ ਵਧੀਆ ਸੀ। ਨਹੀਂ, ਬੰਦੇ ਘੈਂਟ ਸੀਗੇ, ਪਰ ਉਹ ਆਪਣਾ ਬੇਲੀ ਸੀਗਾ, ਉਹ ਬਹੁਤ ਗੁੱਡ ਬੰਦਾ, ਆਪਣਾ ਭਰਾ ਬਣਿਆ ਗਿਆ, ਬਹੁਤ ਘੈਂਟ ਬੰਦਾ, ਸਿਰਾ ਇਹਨੂੰ ਕਹਿ ਦਿੰਦੇ ਆਹ। ਥੱਲਿਓਂ ਖੜ੍ਹ ਕੇ ਦੀਂਹਦੇ ਸੀ, ਬਾਰਿਸ਼ ਪਈ ਸੀ, ਥੋੜ੍ਹਾ ਜਿਹਾ ਧੁੰਦਲਾ ਹੋ ਗਿਆ। ਕੋਈ ਨਹੀਂ, ਇਹਨੂੰ ਇਗਨੋਰ ਕਰਿਓ, ਥੋੜ੍ਹਾ ਮੋਟਾ ਹੋ ਜਾਂਦਾ। ਆ ਗੱਡੀਆਂ ਖੜ੍ਹੀਆਂ ਸੀਗੀਆਂ, ਇੱਥੇ ਪਾਰਕਿੰਗ ਆ। ਅਤੇ ਉਦੋਂ ਬਾਅਦ ਆ ਗਏ ਸੀਗੇ ਅਸੀਂ ਬਾਜ਼ਾਰ ਦੇ ਵਿੱਚ। ਬਾਜ਼ਾਰ ਦੇ ਵਿੱਚ ਬਾਜ਼ਾਰ ਦੇ ਵਿੱਚ ਆ ਕੇ ਅਤੇ ਹੁਣ ਲਵਾਂਗੇ ਇੱਥੋਂ ਸਮਾਨ ਅਤੇ ਇਹ ਤੋਂ ਬਾਅਦ ਸਮਾਨ ਲਵਾਂ ਕੇ ਅਤੇ ਪਾਉਣੇ ਚਾਲੇ ਪੰਜਾਬ ਨੂੰ। ਆ ਗਈਆਂ ਸਾਰੀਆਂ ਦੁਕਾਨਾਂ, ਬਹੁਤ ਸੋਹਣੀਆਂ ਦੁਕਾਨਾਂ ਇੱਥੇ, ਬਹੁਤ ਘੈਂਟ ਵਧੀਆ ਸਮਾਨ ਆ। ਠੀਕ ਹੈ, ਗੁੱਡ ਆ। ਆ ਲਈ ਜਾਂਦੇ ਸੀ ਸਾਰੇ ਜਣੇ ਸਮਾਨ। ਸਮਾਨ ਲੈਂਦਿਆਂ ਲੈਂਦਿਆਂ ਇੱਕ ਬੰਦੇ ਨੇ ਕਰਤੀ ਗਲਤੀ, ਬਹੁਤ ਵੱਡੀ ਹੋ ਗਈ ਗਲਤੀ। ਅਤੇ ਇਹ ਗਲਤੀ ਦੇਖ ਵੀ ਲਿਓ ਦੇ ਸਾਰੇ ਜਣੇ ਬਾਜ਼ਾਰ ਦੇ ਵਿੱਚ, ਤੁਸੀਂ ਆਪੇ ਦੇਖ ਲਿਓ ਵੀ ਕੀ ਗਲਤੀ ਹੋਈ ਆ। ਫਿਰ ਕਮੈਂਟ ਕਰਕੇ ਦੱਸਿਓ ਵੀ ਆਹ ਗਲਤੀ ਹੋਈ ਆ। ਹੋਈ ਵੀ ਬਹੁਤ ਵੱਡੀ ਗਲਤੀ ਆ ਅਤੇ ਤੁਸੀਂ ਆਪੇ ਇੱਥੇ ਬਾਜ਼ਾਰ ਦੇ ਵਿੱਚ ਘੁੰਮਦੇ ਘੁਮਾਉਂਦੇ ਕਰਕੇ ਅਤੇ ਦੇਖ ਲੈਣਾ ਵੀ ਕੀ ਗਲਤੀ ਹੋਈ ਆ। ਬਹੁਤ ਹੀ ਵੱਡੀ ਗਲਤੀ ਆ ਅਤੇ ਉਸ ਨੂੰ ਇਗਨੋਰ ਵੀ ਨਹੀਂ ਕੀਤਾ ਜਾਂਦਾ। ਬਹੁਤ ਹੀ ਵੱਡੀ ਗਲਤੀ ਹੈ, ਬਹੁਤ ਜ਼ਿਆਦਾ ਵੱਡੀ। ਅਤੇ ਸਾਰੇ ਜਣੇ ਆਪੇ ਤੁਸੀਂ ਦੱਸੋ ਕਮੈਂਟ ਕਰਕੇ ਵੀ ਕੀ ਗਲਤੀ ਹੋਈ ਆ। ਠੀਕ ਹੈ ਜੀ, ਸਾਰੇ ਜਣੇ ਕਮੈਂਟ ਕਰਕੇ ਦੱਸਿਓ। ਸਾਰੇ ਜਣੇ ਵੇਖ ਲਿਓ ਬਾਜ਼ਾਰ ਦੇ ਵਿੱਚ, ਨਾਲੇ ਦਿਖੂਗੀ ਅਤੇ ਗਲਤੀ ਉਹ ਲੁਕਾਉਣ ਜੋਗੀ ਵੀ ਹੈ ਨਹੀਂ ਅਤੇ ਗਲਤੀ ਹੋਈ ਵੀ ਬਹੁਤ ਵੱਡੀ ਆ। ਅਤੇ ਆਹ ਚੱਲ ਪਿਆ ਆਪਾਂ ਪਾਲੇ ਚਾਲੇ ਪੰਜਾਬ ਨੂੰ ਅਤੇ ਆਹ ਚੱਲ ਪਏ ਸੀਗੇ ਪੰਜਾਬ ਵੱਲ ਹੌਲੀ ਹੌਲੀ ਪਹਾੜੀਆਂ ਤੋਂ ਲਹਿੰਦੇ ਹੋਏ।
ਪਾਲੇ ਚਾਲੇ ਦੇਖਿਓ। ਆਹ ਦੇਖੋ ਰੰਗ ਬਰੰਗੀਆਂ ਤੇ ਹਸੀਨ ਵਾਦੀਆਂ। ਇਹ ਜੀ ਬਹੁਤ ਹੀ ਰੌਣਕ ਆ ਉੱਥੇ ਤੇ ਬਹੁਤ ਗਰੀਨਰੀ ਹੈ, ਬਹੁਤ ਹੀ ਸੋਹਣਾ ਲੱਗਦਾ ਹੈਗਾ। ਤੇ ਆਪਣੇ ਤਾਂ ਸਾਰੇ ਦਰਖਤ ਪੱਟੀ ਜਾਂਦੇ, ਉੱਧਰ ਬਹੁਤ ਸੋਹਣੇ ਦਰਖਤ ਆ, ਬਹੁਤ ਹੀ ਹਰਿਆਲੀ ਹੈ, ਬਹੁਤ ਜ਼ਿਆਦਾ, ਬਹੁਤ ਸਕੂਨ ਆਉਂਦਾ ਜਾ ਕੇ, ਬਹੁਤ ਸਕੂਨ ਮਿਲਦਾ ਹੈਗਾ, ਬਹੁਤ ਹੀ ਵਧੀਆ। ਤੇ ਜੇ ਵੀਡੀਓ ਆਪਣੀ ਬਾਈ ਜੀ ਵਧੀਆ ਲੱਗਦੀ ਹੁੰਦੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਰੇ ਵੀ ਦੱਬ ਕੇ ਕਰਿਆ ਕਰੋ ਤੇ ਆਪਦੇ ਭਰਾ ਨੂੰ ਹੌਸਲਾ ਦਿਓ ਕਿ ਆਪਾਂ ਵੀਡੀਓ ਹੋਰ ਬਣਾ ਸਕੀਏ। ਤੇ ਜੇ ਕੋਈ ਵੀਡੀਓ ਦੇ ਵਿੱਚ ਗਲਤੀ ਹੁੰਦੀ ਆ ਤਾਂ ਆਪਾਂ ਨੂੰ ਦੱਸਿਆ ਜ਼ਰੂਰ।